ਫਿਰ ਕੀ ਕਰੀਏ, ਕੋਈ ਕੱਪੜਾ।
ਆਦਤ ਪਈ ਹੋਈ ਆ ਕਿ ਕੀ ਕਰੀਏ, ਆਦਤ ਤੋਂ ਮਜਬੂਰ ਆ।
ਬਸ ਬਸ ਬਸ, ਇੱਥੇ ਆ ਜਾ।
ਤੇਰੀ ਰੋਟੀ ਦਾ ਪ੍ਰਬੰਧ ਪੱਕਾ ਹੀ ਕਰਾ ਦਈਏ?
ਕਰਾ ਦੇ, ਤੇਰੀ ਮਰਜ਼ੀ ਭਾਈ।
ਤੇਰਾ ਰਹਿਣ ਦਾ ਵੀ ਛੱਤ ਵੀ ਮਿਲ ਜਾਣੀ ਉੱਥੇ, ਤੈਨੂੰ ਉੱਥੇ ਹੀ ਰੱਖਣਗੇ।
ਨਾ, ਮੈਂ ਨਹੀਂ ਰਹਿੰਦੀ ਉੱਥੇ।
ਐ ਕਿਵੇਂ ਨਹੀਂ ਰਹਿੰਦੀ ਤੂੰ? ਉਰੇ ਮਾਹੌਲ ਥੋੜੀ ਖਰਾਬ ਕਰਾਉਣਾ ਸਭ ਤੋਂ ਗੁਰੂ ਘਰਾਂ ਦਾ।
ਨਾ ਨਾ।
ਕੀ ਨਾਮ ਕੀ ਹੈ ਤੇਰਾ? ਨਾਮ ਦੱਸ ਹੁਣ। ਮਾਤਾ, ਐਂ ਦੱਸ ਵੀ ਸਰਕਾਰੀ ਘਰ ਜਾਣਾ ਕਿ ਆਪਣੇ ਘਰ ਜਾਣਾ ਤੈਂ?
ਆਪਣੇ ਘਰ ਜਾਣਾ।
ਚੱਲ ਉੱਠ ਜਾ ਫਿਰ, ਉੱਠ ਜਾ, ਇੱਥੇ ਮਾਹੌਲ ਖਰਾਬ ਨਹੀਂ ਕਰਨਾ।
ਚੰਗਾ।
ਸੰਗਤ ਦਾ ਸ਼ਹੀਦੀ ਦਿਹਾੜੇ ਤੇ ਆ ਰਹੀ ਆ ਉਰੇ, ਠੀਕ ਆ? ਤੁਸੀਂ ਇਹ ਲਾਗੇ ਪਖੰਡ ਫੜ ਲਿਆ ਆਪਣਾ ਉਰੇ।
ਗੰਦੇ ਕੱਪੜੇ ਕਰੀ ਜਾਂਦੀ ਆ।
ਇਹ ਜਾਣ ਕੇ ਕਰਦੀ ਹੈ ਜੀ, ਇਹਨਾਂ ਦਾ ਦਿਖਾਵਾ ਹੀ ਇਹੀ ਆ।
ਆਹੋ।
ਜਿਵੇਂ ਦੁਕਾਨਦਾਰ ਕੋਈ ਚੀਜ਼ ਰੱਖਦਾ ਵੇਚਣ ਲਈ, ਇਹਨਾਂ ਦੇ ਵੇਚਣ ਲਈ ਇਹ ਆ ਦਿਖਾਵਾ।
ਆ ਤੇ ਵੇਖ ਚੰਗੀ ਭਲੀ ਐ ਹੈਗੀ ਜੀ।
ਇਹ ਮਾਤਾ ਇੱਧਰ ਸੁਣ, ਗੱਲ ਸੁਣ ਲੈ ਉਰੇ। ਹਾਂ, ਇੱਥੇ ਦਿਖਣੀ ਨਹੀਂ ਚਾਹੀਦੀ ਭੀਖ ਮੰਗਦੀ ਕਿਸੇ ਵੀ ਗੁਰੂ ਘਰ 'ਚ, ਠੀਕ ਆ?
ਠੀਕ ਆ।
ਨਾ ਗੁਰੂ ਘਰਾਂ 'ਚ ਮਰਿਆਦਾ ਭੀਖ ਮੰਗਣ ਦੀ, ਨਾ ਦੇਣ ਦੀ, ਨਾ ਇੱਥੇ ਤੁਸੀਂ ਇਹ ਕੰਮ ਕਰਨਾ। ਲੰਗਰ ਛਕਣਾ ਛਕੋ ਆਪਣਾ। ਉਹ ਤੰਗ ਕਰਦੇ ਨੇ।
ਬਹੁਤ ਬਹੁਤ ਵਧੀਆ ਹੈ, ਅਸੀਂ ਦੇਖਦੇ ਹਾਲ ਹਾਲ ਇੰਨਾ ਤੰਗ ਕਰਦੇ ਆ, ਕਹਿਣ ਦੀ ਗੱਲ ਹੀ ਕੁਛ ਨਹੀਂ ਹੈਗੀ।
ਹਾਂਜੀ। ਨਾਲੇ 1500 ਰੁਪਏ ਦੀ ਪੈਨਸ਼ਨ ਲੱਗੀ ਹੋਈ ਹੈ ਜੀ।
ਕੱਪੜੇ ਪਾੜਦੇ, ਖਿੜ ਕੇ ਪਾੜੇ ਦੇ ਕੇ ਜਾਓ, ਦੇ ਕੇ ਜਾਓ, ਦੇ ਕੇ ਜਾਓ।
ਹਾਂ,
ਕੀ ਇਹ ਕੰਮ ਨਹੀਂ ਕਰ ਸਕਦੇ ਇਹ?
ਰੋਪੜ ਤੋਂ ਸਪੈਸ਼ਲ ਆਈ ਆ ਮੰਗਣ।
ਰੋਪੜ ਛੱਡ ਕੇ ਰਾਜਸਥਾਨ ਤੋਂ ਆਉਂਦੇ ਆ, ਯੂਪੀ ਤੋਂ ਆਉਂਦੇ ਆ, ਬਿਹਾਰ ਤੋਂ ਆਉਂਦੇ ਆ, ਫਿਰ ਮੰਗਣ ਵਾਸਤੇ ਹੀ, ਮੰਗਣ ਵਾਸਤੇ ਆਪਣੇ ਆਪ ਰੁਜ਼ਗਾਰ ਬਣਾਇਆ ਵੀ ਸਾਡਾ ਰੁਜ਼ਗਾਰ ਸਾਡਾ ਜੀ ਚੱਲਦਾ ਸਾਡਾ ਬਸ ਵਧੀਆ।
ਹਾਂ, ਹੁਣ ਕੋਈ ਕੋ ਬੰਦੇ ਕਹਿੰਦੇ ਜੀ ਇਹਨਾਂ ਦਾ ਗੁਜ਼ਾਰਾ ਨਹੀਂ ਚੱਲਦਾ। ਹੁਣ ਗੁਜ਼ਾਰੇ ਨੂੰ ਸਾਡੇ ਜੀ ਕੁਝ ਸੰਸਥਾਵਾਂ ਨਾਲ ਵੀ ਸੰਪਰਕ ਆ, ਉਹ ਕਹਿੰਦੇ ਵੀ ਸਾਡੇ ਕੋਲ ਭੇਜ ਦਿਆ ਕਰੋ, ਕੋਈ ਬੇਸਹਾਰਾ, ਪਰ ਜਾਂਦੀਆਂ ਨਹੀਂ ਇਹ।
ਗੁਜ਼ਾਰਾ ਨਹੀਂ ਗੁਜ਼ਾਰਾ।
ਵੀ ਇਹਦੇ ਬਾਰੇ ਫੋਟੋ ਭੇਜੀ ਸੀ ਸਾਨੂੰ ਕਿਸੇ ਨੇ। ਇਹਨੂੰ ਮਤਲਬ ਜਿਹੜੀ ਸਰਕਾਰੀ ਪ੍ਰਧਾਨ ਮੰਤਰੀ ਆਵਾਸ ਯੋਜਨਾ, ਉਹਦੇ ਤਹਿਤ ਇਹਦਾ ਮਕਾਨ ਵੀ ਬਣਿਆ ਹੋਇਆ ਪੱਕਾ।
ਠੀਕ ਆ। ਆ ਤੇ ਫੇਰ ਕੀ ਲੈਣਾ, ਤੇ ਫੇਰ ਕੀ ਲੈਣਾ?
ਤੇ ਕੁੜੀ ਤੇ ਇਹ ਇਕੱਠੀਆਂ ਰਹਿੰਦੀਆਂ ਨੇ ਦੋਏ ਧੀਆਂ, ਇੱਕ ਦੋਹਤਾ ਇਹਦਾ।
ਕੰਮ ਕਰਨਾ ਕਿਹੜਾ ਕੰਮ ਨਹੀਂ ਕਰਨਾ ਹੁੰਦਾ, ਕਿਹੜਾ ਕੰਮ ਕਰ ਸਕਦੀ? ਕੋਈ ਕੋਈ ਕੰਮ ਨਹੀਂ ਕਰ ਸਕਦੀ ਆ ਰੁਜ਼ਗਾਰ।
ਉਹੀ ਗੱਲ, ਕੰਮ ਕਰਨ ਨੂੰ ਜੀ ਨਹੀਂ ਕਰਦਾ, ਫ੍ਰੀ 'ਚ ਸਰਦਾ, ਉਰੇ ਬਹਿ ਜਾਣਾ ਬਸ, ਕੱਪੜੇ ਲਵੇੜੀ ਜਾਣੇ।
ਵਧੀਆ ਉਹ ਨਾ ਕੋਈ ਪੈਸੇ ਮੰਗੀ ਜਾਣੇ, ਮਤਲਬ ਲੋਕ ਸਾਡੇ ਪਰ ਆਪਣੇ ਆਪਣੇ ਬੰਦੇ ਦੀ ਗਲਤੀ, ਸਾਡੀ ਸੰਗਤ ਆਪਣੀ ਗਲਤੀ ਆ ਵੀ ਅਸੀਂ ਧੱਕੇ ਦਿੰਦੇ ਵੀ ਤੁਸੀਂ ਲੈ ਲਓ, ਕੋਈ ਗੱਲ ਕੋਈ ਗੱਲ ਨੀ, ਕੋਈ ਗੱਲ ਲੈ ਲਓ।
ਬਾਕੀ ਆਪਣੀ ਗਲਤੀ ਆ ਸੰਗਤ, ਆਪਣੀ ਵੀ ਗਲਤੀ ਆ। ਭੇਜਦੇ ਆ ਤੈਨੂੰ, ਠੀਕ ਆ? ਤੈਨੂੰ ਦਵਾਈ ਬੂਟੀ ਮੰਗਣ ਦੀ ਲੋੜ ਨਹੀਂ, ਤੈਨੂੰ ਮੰਗਣ ਦੀ ਲੋੜ ਨਹੀਂ।
ਏ ਬੁੱਢੀ ਨੂੰ ਖਾਣੇ ਤੰਗ ਕਰ ਰਹੀ ਹੈ ਤੂੰ। ਮਾਈ ਨੂੰ ਵੀ ਕੋਈ ਰੋਟੀ ਦੀ ਬੁਰਕੀ ਖਾਣ ਦੇ।
2 ਮਿੰਟ ਬਹਿ ਜਾ, ਗੱਡੀ ਆਉਂਦੀ ਆ ਹੁਣ, ਗੱਡੀ ਮੰਗਾਈ ਆ।
ਹਾਂ, ਲੈ ਹੁਣ ਬੁੜੀ ਨੂੰ ਰੋਟੀ ਨੂੰ ਲੈ ਕੇ ਜਾਣ ਦੇ।
ਆ ਰੋਟੀ ਵਾਸਤੇ ਤੇਰਾ ਪ੍ਰਬੰਧ ਕਰਦੇ ਆ ਰੋਟੀ ਦਾ ਹੀ।
ਹਾਂ, ਲੈ ਬੁੜੀ ਨੂੰ ਲੈ ਕੇ।
ਭੀਖ ਮੰਗਣ ਦਾ ਕੋਈ ਕੰਮ ਨਹੀਂ ਹੈਗਾ ਗੁਰੂ ਘਰਾਂ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿਵੇਂ ਉਹ ਬਜ਼ੁਰਗ ਮਾਤਾ ਕਹਿੰਦੀ ਮੈਂ ਆਸ਼ਰਮ ਨਹੀਂ ਜਾਣਾ, ਜਦ ਕਹਿੰਦੀ ਮੇਰੇ ਕੋਲ ਕਮਾਉਣੇ ਵਾਲਾ ਨਹੀਂ, ਕਿਉਂਕਿ ਸਿਰਫ ਸਾਨੂੰ ਪਤਾ ਵੀ ਪਖੰਡ ਹੁੰਦੇ ਨੇ। ਅੱਜ ਤੱਕ ਕੋਈ ਵੀ ਆਸ਼ਰਮ ਜਾਣ ਨੂੰ ਤਿਆਰ ਨਹੀਂ ਹੋਇਆ ਜਿੰਨੇ ਵੀ ਭਿਖਾਰੀ ਫੜੇ ਨੇ ਹੁਣ ਤੱਕ, ਕਿਉਂਕਿ ਆਸ਼ਰਮ 'ਚ ਇਹਨਾਂ ਨੂੰ ਪਤਾ ਸਾਦਾ ਪ੍ਰਸ਼ਾਦਾ ਮਿਲਣਾ। ਹਾਲਾਂਕਿ ਉੱਥੇ ਜਿੰਨੀ ਸਾਂਭ ਸੰਭਾਲ ਹੁੰਦੀ ਆ ਤੁਹਾਨੂੰ ਪਤਾ ਹੀ ਆ ਵੀ ਪਰਿਵਾਰ ਵਾਂਗੂ ਰੱਖਦੇ ਨੇ, ਪਰ ਇਹ ਜਾ ਕੇ ਤਿਆਰ ਨਹੀਂ ਹੈਗੇ ਕਿਉਂਕਿ ਇੱਥੇ ਮੋਟੀ ਕਮਾਈ ਹੁੰਦੀ ਆ ਇਹਨਾਂ ਨੂੰ। ਹਾਂਜੀ।
ਇੱਕ ਦਸ, ਇੱਕ ਦਸ ਪੰਜ ਮੰਗਿਆ ਕੀ ਗਾ?
ਹੈਂ ਜੀ, ਕੀ ਗੱਲ ਹੋ ਗਈ ਮਾਤਾ?
ਬਸ ਮੰਗ ਰਹੇ ਆ ਬਸ। ਨਾ ਨਾ ਨਾ, ਮੈਂ ਨਹੀਂ
ਕਾਹਦੇ ਵਾਸਤੇ? ਕੀ ਕਾਹਦੀ ਲੋੜ ਆ? ਕੀ ਚੀਜ਼ ਚਾਹੀਦੀ ਆ ਤੈਨੂੰ?
ਮੰਗਦੇ ਆ ਬਸ।
ਕਾਹਦੇ, ਕਿੱਥੋਂ ਆਈਆਂ ਤੂੰ?
ਰੋਪੜ ਤੋਂ।
ਰੋਪੜ ਤੋਂ ਮੰਗਣ ਵਾਸਤੇ ਆਈਆਂ?
ਹਾਂ।
ਘਰ 'ਚ ਕੌਣ ਕੌਣ ਆ ਤੇਰੇ?
ਬੁੜੀ ਆ ਮੈਂ ਤਾਂ, ਵਿਧਵਾ ਹੈ।
ਬੁੜੀ ਤਾਂ ਮੈਨੂੰ ਵੀ ਦੀਂਦੀ ਆ, ਤੂੰ ਬੁੜੀ ਆ। ਤੇਰੇ ਘਰ 'ਚ ਕੌਣ ਕੌਣ ਆ?
ਕੁੜੀ ਉਹ ਵੀ ਅੱਗੇ ਵਿਧਵਾ ਹੈ।
ਅੱਛਾ, ਮਤਲਬ ਤੇਰੇ ਕੋਲ ਹੁਣ ਕਮਾਈ ਦਾ ਸਾਧਨ ਨਹੀਂ ਹੈਗਾ ਕੋਈ?
ਬੁਢਾਪਾ ਪੈਨਸ਼ਨ ਤਾਂ ਲੱਗੀ ਹੋਈ ਹੈ ਤੇਰੀ, ਫਿਰ ਉਹਦੇ ਨਾਲ ਸਰਦਾ ਨਹੀਂ?
ਹਾਂ, ਤੋ ਕਿੰਨਾ ਡੇਟ ਮਿਲਦਾ ਗਾ?
1500 ਰੁਪਈਆ, ਫਿਰ ਉਹਦੇ ਨਾਲ ਸਰਦਾ ਨਹੀਂ?
ਹਾਂ, ਫਿਰ ਕੀ ਕਰੀਏ, ਕੋਈ ਕੱਪੜਾ।
ਆਦਤ ਪਈ ਹੋਈ ਆ ਕਿ ਕੀ ਕਰੀਏ, ਆਦਤ ਤੋਂ ਮਜਬੂਰ ਆ।
ਬਸ ਬਸ ਬਸ, ਇੱਥੇ ਆ ਜਾ।
ਠੀਕ ਆ, ਤੇਰੀ ਰੋਟੀ ਦਾ ਪ੍ਰਬੰਧ ਪੱਕਾ ਹੀ ਕਰਾ ਦਈਏ,
ਕਰਾ ਦੇ, ਤੇਰੀ ਮਰਜ਼ੀ ਹੈ ਭਾਈ।
ਤੇਰਾ ਰਹਿਣ ਦਾ ਵੀ ਛੱਤ ਵੀ ਮਿਲ ਜਾਣੀ ਉੱਥੇ, ਤੈਨੂੰ ਉੱਥੇ ਹੀ ਰੱਖਣਗੇ।
ਨਾ, ਮੈਂ ਨਹੀਂ ਰਹਿੰਦੀ ਉੱਥੇ।
ਐ ਕਿਵੇਂ ਨਹੀਂ ਰਹਿੰਦੀ ਤੂੰ? ਉਰੇ ਮਾਹੌਲ ਥੋੜ੍ਹੀ ਖਰਾਬ ਕਰਾਉਣਾ ਸਭ ਤੋਂ ਗੁਰੂ ਘਰਾਂ ਦਾ।
ਨਾ ਨਾ ਨਾ।
ਕੀ ਨਾਮ ਕੀ ਆ ਤੇਰਾ? ਨਾਮ ਦੱਸ ਛੇਤੀ।
ਉਹ ਬੈਠੀ ਕੋ ਬੈਠੀ, ਉਹਦਾ ਲਿਆ ਨਾ।
ਸਾਰਿਆਂ ਨੂੰ ਲੈ ਕੇ ਲੈਣ ਆਇਆ, ਟਰੱਕ ਤੁਹਾਡੇ ਵਾਸਤੇ ਹੀ ਆਇਆ।
ਉਹ ਆਇਆ, ਉਹ ਆਇਆ ਉਧਰ।
ਕੀ ਨਾਮ ਕੀ ਆ ਤੇਰਾ? ਨਾਮ ਦੱਸ ਛੇਤੀ।
ਨਸੀਬੋ। ਉਹ ਬੈਠੀ, ਉਹ ਬੈਠੀ ਇੱਕ।
ਕੋਈ ਨਹੀਂ, ਉਹਦੇ ਨਾਲ ਤੇਰਾ ਠੇਕਾ ਨਹੀਂ ਲਿਆ ਤੈਂ ਉਹਦਾ, ਪਹਿਲਾਂ ਆਪਣਾ ਸੋਚ ਤੂੰ।
ਦੋ ਕੁ ਇੱਧਰ ਬੈਠੀ ਹੋਈਆਂ ਗਿਆ।
ਕੋਈ ਨਹੀਂ, ਸਾਰਿਆਂ ਨੂੰ ਲੈ ਕੇ ਜਾਂਦੇ ਆ, ਤੈਨੂੰ ਪਹਿਲਾਂ ਤੈਨੂੰ ਭੇਜਦੇ ਆ।
ਲੈ ਜੀ, ਲੈ ਜੀ।
ਹੁਣ ਮਾਤਾ ਐਂ ਦੱਸ ਵੀ ਸਰਕਾਰੀ ਘਰ ਜਾਣਾ ਕਿ ਆਪਣੇ ਘਰ ਜਾਣਾ ਤੈਂ?
ਆਪਣੇ ਘਰ ਜਾਣਾ।
ਚੱਲ ਉੱਠ ਜਾ ਫਿਰ, ਉੱਠ ਜਾ, ਇੱਥੇ ਮਾਹੌਲ ਖਰਾਬ ਨਹੀਂ ਕਰਨਾ।
ਚੰਗਾ,
ਸੰਗਤ ਦਾ ਸ਼ਹੀਦੀ ਦਿਹਾੜੇ ਤੇ ਆ ਰਹੀ ਆ ਉਰੇ, ਠੀਕ ਆ? ਤੁਸੀਂ ਇਹ ਲਾਗੇ ਪਖੰਡ ਫੜ ਲਿਆ ਆਪਣਾ ਉਰੇ।
ਮੈਂ ਘਰ ਚੱਲੇ ਸੀ।
15 ਨੌ ਪਾਲ ਸੈਨ ਲਾਈ ਆ, ਜਿਵੇਂ ਤੂੰ ਵਿਆਹ ਤੇ ਚੱਲੀ ਹੁੰਨੀ ਆ, ਊਂ ਕਹਿੰਦੀ ਆ ਮੇਰਾ ਗੁਜ਼ਾਰਾ ਨਹੀਂ ਚੱਲਦਾ।
ਮੈंने ਵਿਆਹ ਕੀਤਾ, ਵਿਆਹ ਮੇਰਾ ਵੀ ਸ਼ੌਕ ਉੱਠ ਖੜਦੀ ਹੈ ਬੁੜੀ ਦੀ।
ਸ਼ੌਂਕ ਤੈਨੂੰ ਫਿਰ ਮੰਗਣ ਦਾ ਹੀ ਆ। 1500 ਰੁਪਇਆ ਤੈਨੂੰ ਮਹੀਨੇ ਦਾ ਮਿਲਦਾ, ਤੇਰਾ ਸਰਦਾ ਨਹੀਂ ਉਹਦੇ 'ਚ?
ਹੁਣ ਆਪਣੇ ਘਰ ਚੱਲੇ ਹੁਣ।
ਪੈਨਸ਼ਨ ਮਿਲਦੀ ਆ ਜੀ, ਤਾਂ ਵੀ ਉਰੇ ਬਸ ਸੰਗਤ ਨੂੰ ਤੰਗ ਕਰਨਾ ਇਹਨਾਂ ਨੇ, ਕੱਪੜੇ ਖਿੱਚਣੇ ਨੇ ਆ ਕੇ।
ਅੱਛਾ ਜੀ,
ਮਾਤਾ ਜੀ ਉਰੇ ਦਿਖ ਗਈ
ਨਾਲੇ ਸਾਬਣ ਖਵਾਰਦਾ, ਕੱਪੜੇ ਗੰਦੇ ਕਰੀ ਜਾਂਦੀ ਆ।
ਹੈ ਜੀ,
ਸਾਬਣ ਕੇ ਗੰਦੇ ਕੱਪੜੇ ਕਰੀ ਜਾਂਦੀ ਆ।
ਇਹ ਜਾਣ ਕੇ ਕਰਦੀ ਹੈ ਜੀ, ਇਹਨਾਂ ਦਾ ਦਿਖਾਵਾ ਹੀ ਇਹੀ ਆ।
ਆਹੋ।
ਜਿਵੇਂ ਦੁਕਾਨਦਾਰ ਕੋਈ ਚੀਜ਼ ਰੱਖਦਾ ਵੇਚਣ ਲਈ, ਇਹਨਾਂ ਦੇ ਵੇਚਣ ਲਈ ਇਹ ਆ ਦਿਖਾਵਾ।
ਆ ਤੇ ਵੇਖ ਚੰਗੀ ਭਲੀ ਐ ਹੈਗੀ ਜੀ।
ਇਹ ਮਾਤਾ ਇੱਧਰ ਸੁਣ, ਗੱਲ ਸੁਣ ਲੈ ਉਰੇ। ਪਹਿਲੀ ਵਾਰ ਮਿਲੀਆਂ, ਤੇਰੀ ਉਮਰ ਦਾ ਲਿਹਾਜ਼ ਕਰਕੇ ਤੈਨੂੰ ਐਂ ਜਾਣ ਦਿੱਤਾ। ਹੁਣ ਇੱਥੇ ਦਿਖਣੀ ਨਹੀਂ ਚਾਹੀਦੀ ਭੀਖ ਮੰਗਦੀ ਕਿਸੇ ਵੀ ਗੁਰੂ ਘਰ 'ਚ, ਠੀਕ ਆ?
ਠੀਕ ਆ।
ਨਾ ਗੁਰੂ ਘਰਾਂ 'ਚ ਮਰਿਆਦਾ ਭੀਖ ਮੰਗਣ ਦੀ, ਨਾ ਦੇਣ ਦੀ, ਨਾ ਇੱਥੇ ਤੁਸੀਂ ਇਹ ਕੰਮ ਕਰਨਾ। ਲੰਗਰ ਛਕਣਾ ਛਕੋ ਆਪਣਾ।
ਬਹੁਤ ਵਧੀਆ, ਬਹੁਤ ਬਹੁਤ ਵਧੀਆ ਹੈ।
ਉਹ ਤੰਗ ਕਰਦੇ ਨੇ।
ਅਸੀਂ ਦੇਖਦੇ ਹਾਲ ਹਾਲ ਇੰਨਾ ਤੰਗ ਕਰਦੇ ਆ, ਕਹਿਣ ਦੀ ਗੱਲ ਹੀ ਕੁਛ ਨਹੀਂ ਹੈਗੀ।
ਹਾਂਜੀ, ਨਾਲੇ 1500 ਰੁਪਏ ਦੀ ਪੈਨਸ਼ਨ ਲੱਗੀ ਹੋਈ ਹੈ ਜੀ।
ਕੱਪੜੇ ਪਾੜਦੇ, ਖਿੜ ਕੇ ਪਾੜੇ ਦੇ ਕੇ ਜਾਓ, ਦੇ ਕੇ ਜਾਓ, ਦੇ ਕੇ ਜਾਓ।
ਹਾਂ,
ਕੀ ਇਹ ਕੰਮ ਨਹੀਂ ਕਰ ਸਕਦੇ ਇਹ?
ਰੋਪੜ ਤੋਂ ਸਪੈਸ਼ਲ ਆਈ ਆ ਮੰਗਣ।
ਰੋਪੜ ਛੱਡ ਕੇ ਰਾਜਸਥਾਨ ਤੋਂ ਆਉਂਦੇ ਆ, ਯੂਪੀ ਤੋਂ ਆਉਂਦੇ ਆ, ਬਿਹਾਰ ਤੋਂ ਆਉਂਦੇ ਆ, ਫਿਰ ਮੰਗਣ ਵਾਸਤੇ ਹੀ, ਮੰਗਣ ਵਾਸਤੇ ਆਪਣੇ ਆਪ ਰੁਜ਼ਗਾਰ ਬਣਾਇਆ ਵੀ ਸਾਡਾ ਰੁਜ਼ਗਾਰ ਸਾਡਾ ਜੀ ਚੱਲਦਾ ਸਾਡਾ ਬਸ ਵਧੀਆ
ਹੁਣ ਕੋਈ ਕੋਈ ਬੰਦੇ ਕਹਿੰਦੇ ਜੀ ਇਹਨਾਂ ਦਾ ਗੁਜ਼ਾਰਾ ਨਹੀਂ ਚੱਲਦਾ। ਹੁਣ ਗੁਜ਼ਾਰੇ ਨੂੰ ਸਾਡੇ ਜੀ ਕੁਝ ਸੰਸਥਾਵਾਂ ਨਾਲ ਵੀ ਸੰਪਰਕ ਆ, ਉਹ ਕਹਿੰਦੇ ਵੀ ਸਾਡੇ ਕੋਲ ਭੇਜ ਦਿਆ ਕਰੋ ਕੋਈ ਬੇਸਹਾਰਾ, ਪਰ ਜਾਂਦੀਆਂ ਨਹੀਂ ਇਹ।
ਗੁਜ਼ਾਰਾ ਨਹੀਂ। ਗੁਜ਼ਾਰਾ ਕਿਉਂ ਨਹੀਂ ਚੱਲਦਾ?
ਇਹ ਜਾਂਦੀਆਂ ਨਹੀਂ ਜੀ, ਕਿਉਂਕਿ ਉੱਥੇ ਮਿਲਣਾ ਸਾਦਾ ਦਾ ਪ੍ਰਸ਼ਾਦਾ।
ਨਹੀਂ, ਗੱਲ ਉੱਥੇ ਆ ਗਈ ਨਾ, ਇੱਥੇ ਆਪਣੀ ਮਰਜ਼ੀ ਨਾਲ ਖਾਣਾ ਇਹਨਾਂ ਨੇ।
ਹਾਂ
ਕੋਵਿਡ ਵਿੱਚ ਮਤਲਬ ਲੰਗਰ ਆਪਣਾ ਆਪਣੇ ਸਭ ਸੰਗਤਾਂ ਨੇ ਲੰਗਰ ਲਾਉਂਦੇ, ਲੰਗਰ ਲਵਾਏ ਆ। ਜੇ ਦਾਲ ਫੁਲਕਾ ਲੈ ਕੇ ਜਾਣਾ ਨਾ, ਇਹਨਾਂ ਨੇ ਉਹ ਕਹਿਣਾ ਭਾਈ ਤੁਸੀਂ ਤੁਹਾਡੇ ਕੋਲ ਮੀਟ ਮੱਛੀ ਹੈਗਾ ਤੇ ਸਾਨੂੰ ਦੇ ਕੇ ਜਾਓ।
ਹਾਂ ਹਾਂ।
ਨਹੀਂ ਤੇ ਮੈਂ ਕਿਹਾ ਤਾਂ ਲੈ ਕੇ ਭਾਜੋ ਉੱਥੋਂ ਤੁਸੀਂ।
ਬਾਪੂ ਜੀ, ਇਹਦੇ ਬਾਰੇ ਫੋਟੋ ਭੇਜੀ ਸੀ ਸਾਨੂੰ ਕਿਸੇ ਨੇ। ਇਹਨੂੰ ਮਤਲਬ ਜਿਹੜੀ ਸਰਕਾਰੀ ਪ੍ਰਧਾਨ ਮੰਤਰੀ ਆਵਾਸ ਯੋਜਨਾ, ਉਹਦੇ ਤਹਿਤ ਇਹਦਾ ਮਕਾਨ ਵੀ ਬਣਿਆ ਹੋਇਆ ਪੱਕਾ।
ਠੀਕ ਆ। ਆ ਤੇ ਫੇਰ ਕੀ ਲੈਣਾ, ਤੇ ਫੇਰ ਕੀ ਲੈਣਾ?
ਤੇ ਕੁੜੀ ਤੇ ਇਹ ਇਕੱਠੀਆਂ ਰਹਿੰਦੀਆਂ ਨੇ ਦੋਏ ਧੀਆਂ, ਇੱਕ ਦੋਹਤਾ ਇਹਦਾ।
ਕੰਮ ਕਰਨ ਕਿਹੜਾ ਕੰਮ ਨਹੀਂ ਕਰਨਾ ਹੁੰਦਾ, ਕਿਹੜਾ ਦਾ ਕੰਮ ਕਰ ਸਕਦੀ ਕੋਈ ਕੰਮ ਨਹੀਂ ਕਰ ਸਕਦੀ ਆ ਬਜ਼ੁਰਗਾਂ ਆਪਣੇ ਉਹ ਨਾ ਪੈਸੇ ਮੰਗੀ ਜਾਣੇ, ਮਤਲਬ ਲੋਕ ਸਾਡੇ ਪਰ ਆਪਣੇ ਆਪਣੇ ਬੰਦੇ ਦੀ ਗਲਤੀ, ਸਾਡੀ ਸੰਗਤ ਆਪਣੀ ਗਲਤੀ ਆ ਵੀ ਅਸੀਂ ਧੱਕੇ ਦਿੰਦੇ ਵੀ ਤੁਸੀਂ ਲੈ ਲਓ, ਕੋਈ ਗੱਲ ਕੋਈ ਗੱਲ ਨਹੀਂ, ਕੋਈ ਗੱਲ ਲੈ ਲਓ।
ਉਹੀ ਗੱਲ, ਕੰਮ ਕਰਨ ਨੂੰ ਜੀ ਨਹੀਂ ਕਰਦਾ, ਫ੍ਰੀ 'ਚ ਸਰਦਾ, ਉਰੇ ਬਹਿ ਜਾਣਾ ਬਸ, ਕੱਪੜੇ ਲਬੇੜੀ ਜਾਣੇ। ਬਾਕੀ ਆਪਣੀ ਗਲਤੀ ਆ ਸੰਗਤ, ਆਪਣੀ ਵੀ ਗਲਤੀ ਆ। ਹਾਂ, ਸਹੀ ਗੱਲ ਹੈ ਜੀ।
ਕਿਉਂ ਦਿੰਦੇ ਆਪਾਂ?
ਠੀਕ।
ਜੇ ਤੁਹਾਡੇ ਪਿੰਡ 'ਚ ਵੀ ਬੰਦਾ ਮਾੜਾ ਬੰਦਾ ਹੋਵੇ, ਉਹਦੀ ਮਦਦ ਕਰ ਦਿਓ, ਉਹਦੀ ਕੋਈ ਮਦਦ ਕਰੋ ਕਰਨੀ ਆ।
ਹਾਂ, ਉਹਦੀ ਮਦਦ, ਕੁੜੀ ਦਾ ਵਿਆਹ ਕਰ ਦਿਓ, ਕਿਸੇ ਨੂੰ ਪੜ੍ਹਾ ਦਿਓ, ਜਿਹੜਾ ਆਪਣੇ ਪਤਾ ਹੋਵੇ ਜਿਹਦਾ।
ਤੇ ਹੋਰ ਪਿੰਡ ਆਪਾਂ ਆਪਣੇ ਪਿੰਡ 'ਚ ਲਾਗੇ ਏਰੀਏ ਹੋਰ ਵੀ ਬੰਦੇ ਹੈਗੇ ਮਾੜੇ ਜਿਹੇ ਮਦਦ ਕਰਨ ਲੱਗੇ ਆ, ਜ਼ਰੂਰ ਹੈ ਜੀ, ਉਹਨੂੰ ਉਹਦੀ ਮਦਦ ਕਰੋ।
ਹਾਂ, ਵੀ ਸੱਚੀ ਜ਼ਰੂਰਤਮੰਦ ਆ ਜਿਹੜਾ।
ਇਹਨਾਂ ਮੇਰੇ ਹਿਸਾਬ ਨਾਲ ਨਹੀਂ ਬਣਦੀ ਆਪਾਂ ਨੂੰ।
ਧੰਨਵਾਦ ਜੀ।
ਚਲੋ ਮਿਹਰਬਾਨੀ ਬਾਈ।
ਸੋ ਸੰਗਤ ਨੂੰ ਬੇਨਤੀ ਵੀ ਆ ਕਿ ਹਰ ਜਗ੍ਹਾ ਤੇ ਪ੍ਰਬੰਧਕ ਜਾਂ ਫਿਰ ਸਾਡੇ ਵਰਗੇ ਸੇਵਾਦਾਰ ਜਿਨ੍ਹਾਂ ਦੇ ਗੁਰੂ ਮਹਾਰਾਜ ਵੱਲੋਂ ਸੇਵਾ ਲਈ ਆ ਨਹੀਂ ਆ ਸਕਦੇ, ਸੋ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ, ਜੇਕਰ ਤੁਸੀਂ ਗੁਰੂ ਸਾਹਿਬ ਦੀਆਂ ਖੁਸ਼ੀਆਂ ਲੈਣੀਆਂ ਨੇ ਤਾਂ ਜੋ ਉਹਨਾਂ ਦੇ ਉਪਦੇਸ਼ ਨੇ, ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਇਹਨਾਂ ਨੂੰ ਲੰਗਰ ਛਕਾਉਣ ਦੇ ਲਈ ਹਰ ਸਮੇਂ ਖੁੱਲ੍ਹੇ ਨੇ, ਲੰਗਰ ਛਕ ਸਕਦੇ ਨੇ, ਪਰ ਇਹਨਾਂ ਦੀ ਨੀਅਤ ਕੁਝ ਹੋਰ ਹੈ। ਸੋ ਇਸ ਚੀਜ਼ ਦਾ ਧਿਆਨ ਰੱਖੋ, ਤਰਸ ਨਾ ਖਾਓ, ਕਿਉਂਕਿ ਇਹਨਾਂ ਦਾ ਇੱਕੋ ਇੱਕ ਹਥਿਆਰ ਹੁੰਦਾ ਤਰਸ। ਜੇਕਰ ਤੁਹਾਨੂੰ ਤਰਸ ਨਹੀਂ ਲਿਆਉਣਗੇ, ਇਹ ਤੁਹਾਡੀਆਂ ਨਜ਼ਰਾਂ 'ਚ ਆਪਣੇ ਲਈ ਤਰਸ ਨਹੀਂ ਪੈਦਾ ਕਰਨਗੇ, ਤੁਸੀਂ ਪੈਸੇ ਕਿੱਥੋਂ ਦੇਵੋਗੇ? ਸੋ ਇਹ ਇਹਨਾਂ ਦੀ ਇੱਕ ਦੁਕਾਨਦਾਰੀ, ਇਹਨੂੰ ਸਮਝਿਆ ਕਰੋ, ਕਿਉਂਕਿ ਉਹ ਤੁਹਾਡਾ ਦਿੱਤਾ ਦਾਨ ਲੇਖੇ ਨਹੀਂ ਲੱਗਦਾ, ਤੁਹਾਡੇ ਲਈ ਕਿਤੇ ਨਾ ਕਿਤੇ ਉਹ ਮੁਸ਼ਕਲਾਂ ਹੀ ਖੜ੍ਹੀਆਂ ਕਰੂਗਾ, ਕਿਉਂਕਿ ਇਹਨਾਂ ਨੇ ਉਹ ਪੈਸੇ ਨੂੰ ਕਿੱਥੇ ਵਰਤਣਾ। ਇਹ ਹੁਣ ਜਿਹੜੀ ਜਗ੍ਹਾ 'ਤੇ ਅਸੀਂ ਖੜ੍ਹੇ ਹਾਂ, ਇੱਥੇ ਖੜ੍ਹ ਕੇ ਕਹਿਣ ਦੇ ਵੀ ਚੰਗੇ ਨਹੀਂ ਲੱਗਦੇ। ਸੋ ਜ਼ਰੂਰ ਧਿਆਨ ਰੱਖਿਆ ਕਰੋ। ਸੰਗਤ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਇੱਥੇ ਆ ਰਹੇ ਹੋ, ਨਤਮਸਤਕ ਹੋਣ ਦੇ ਲਈ ਆ ਰਹੇ ਹੋ, ਤਾਂ ਇਹਨਾਂ ਮੰਗਤਿਆਂ ਦਾ ਧਿਆਨ ਰੱਖੋ, ਇਹਨਾਂ ਨੂੰ 1 ਰੁਪਈਆ ਵੀ ਨਾ ਦਿਓ। ਸੋ ਹੋਰਾਂ ਨੂੰ ਵੀ ਦੇਖਦੇ ਹਾਂ ਜੀ।
ਆਪਾਂ ਚੱਲੇ ਕਿਹੜਾ।
ਤੈਨੂੰ ਮੈਂ ਹੁਣੇ ਦੱਸਦਾ, ਖੜ ਜਾ, ਪੁਲਿਸ ਆਉਂਦੀ ਆ, ਤੈਨੂੰ ਹੁਣੇ ਪਤਾ ਲੱਗ ਜਾਣਾ।
ਨਾ ਮੇਰਾ ਵੀਰਾ ਮੈਨੂੰ।
ਬਾਬਾ ਹੀ ਬਾਤਾਂ ਇੱਧਰ ਮੈਂ ਤੈਨੂੰ ਦੱਸਦਾ, ਜੇ ਆ ਭੱਜੇਂਗੀ ਜ਼ਿਆਦੇ ਫਸੇਂਗੀ ਫਿਰ ਇੱਥੇ ਖੜ।
ਕੋਈ ਨਹੀਂ, ਅਸੀਂ ਨਹੀਂ ਨਹੀਂ ਭੱਜਣਾ।